ਜਲੰਧਰ ਦੇ ਸੰਵਿਧਾਨ ਚੌਂਕ ਦੇ ਕੋਲ ਸਥਿਤ ਇੱਕ ਮਸ਼ਹੂਰ ਟਰੈਵਲ ਏਜੰਟ vinayhari ਦੇ ਦਫ਼ਤਰ ਦੇ ਵਿੱਚ ਦੇਰ ਰਾਤ ਅੱਗ ਲੱਗ ਗਈ। ਅੱਗ ਇੰਨੀ ਭਿਆਨਕ ਸੀ ਕਿ ਸਾਰਾ ਦਫ਼ਤਰ ਸੜ ਕੇ ਸੁਆਹ ਹੋ ਗਿਆ। ਦੇਰ ਰਾਤ ਦਫ਼ਤਰ ਦੇ ਕੋਲ ਚਾਰ ਪੰਜ ਦੁਕਾਨਾਂ ਵੀ ਸੀ, ਉਹ ਵੀ ਚਪੇਟ ਦੇ ਵਿੱਚ ਆ ਗਈਆਂ। ਰਾਤ ਨੂੰ ਡੇਢ ਵਜੇ ਤੱਕ ਦਮਕਲ ਵਿਭਾਗ ਦੀਆਂ ਪੰਦਰਾਂ ਗੱਡੀਆਂ ਲੱਗ ਚੁੱਕੀਆਂ ਸਨ, ਪਰ ਫਿਰ ਵੀ ਅੱਗ ਤੇ ਕਾਬੂ ਨਹੀਂ ਪਾਇਆ ਗਿਆ। ਰਾਤ ਨੂੰ ਦਮਕਲ ਵਿਭਾਗ ਨੇ ਸਾਰੇ ਆਫ ਡਿਊਟੀ ਕਰਮੀਆਂ ਨੂੰ ਵੀ ਮੌਕੇ ਤੇ ਬੁਲਾ ਲਿਆ। ਰਾਤ ਵੀਹ ਤੋਂ ਪੱਚੀ ਫਾਇਰ ਕਰਮੀ ਅੱਗ ਬੁਝਾਉਣ ਦੇ ਵਿੱਚ ਲੱਗੇ ਨੇ। ਟਰੈਵਲ ਏਜੰਟ vinayhari ਨੇ ਦੱਸਿਆ ਕਿ ਉਹਨਾਂ ਨੂੰ ਐਤਵਾਰ ਦੀ ਰਾਤ ਸਾਢੇ ਗਿਆਰਾਂ ਵਜੇ ਸੂਚਨਾ ਮਿਲੀ ਸੀ ਕਿ ਦਫ਼ਤਰ ਦੇ ਵਿੱਚ ਅੱਗ ਲੱਗ ਗਈ ਹੈ, ਜਿਸ ਤੋਂ ਬਾਅਦ ਉਹ ਮੌਕੇ ਤੇ ਪਹੁੰਚੇ ਨੇ। ਮੌਕੇ ਤੋਂ ਉਹਨਾਂ ਦੇਖਿਆ ਕਿ ਦਫ਼ਤਰ ਚੋਂ ਕਾਲਾ ਧੂੰਆਂ ਬਾਹਰ ਆ ਰਿਹਾ ਹੈ। ਦਮਕਲ ਵਿਭਾਗ ਦੇ ਕਰਮੀਆਂ ਨੇ ਅੰਦਰ ਜਾਣ ਨਹੀਂ ਦਿੱਤਾ, ਪਰ ਦੇਖਦੇ ਹੀ ਦੇਖਦੇ ਅੱਗ ਬਹੁਤ ਹੀ ਜ਼ਿਆਦਾ ਭਿਆਨਕ ਹੋ ਗਈ ਹੈ। vinayhari ਨੇ ਦੱਸਿਆ ਕਿ ਅੰਦਰ ਪਏ ਸਾਰੇ ਦਸਤਾਵੇਜ਼ ਜਲ ਕੇ ਰਾਖ ਹੋ ਚੁੱਕੇ ਨੇ। ਦਫ਼ਤਰ ਦੇ ਵਿੱਚ ਕਈ ਪਾਸਪੋਰਟ ਤੇ ਕਈ ਜ਼ਰੂਰੀ ਦਸਤਾਵੇਜ਼ ਵੀ ਪਏ ਹੋਏ ਸਨ। ਉਹਨਾਂ ਕਿਹਾ ਕਿ ਉਹਨਾਂ ਦਾ ਕਰੋੜਾਂ ਦਾ ਸਮਾਨ ਸੜ ਕੇ ਸੁਆਹ ਹੋ ਚੁੱਕਾ ਹੈ। ਬਿਊਰੋ ਰਿਪੋਰਟ, The Air TV ਅਤੇ ਪੰਜਾਬ ਹਰਿਆਣਾ ਲਾਈਵ।
ਜੀ ਸਰ, ਜਿਹੜੀ ਅੱਗ ਲੱਗੀ ਹੈ, ਕਿੰਨੇ ਵਜੇ ਤੁਹਾਨੂੰ ਸੂਚਨਾ ਮਿਲੀ ਹੈ ਤੇ ਕੀ ਕੀ
ਸਾਢੇ ਗਿਆਰਾਂ ਵਜੇ।
ਤੇ ਉਹ ਹੁਣ ਤੱਕ ਕਿੰਨਾ ਕੁ ਨੁਕਸਾਨ ਅੰਦਰ ਪਤਾ ਲੱਗਾ ਕਿ ਸਾਰਾ ਕੁਝ ਸੜ ਗਿਆ ਅੰਦਰ?
ਹਾਂਜੀ, ਕੁਛ ਵੀ ਨਹੀਂ ਬਚਿਆ, ਖਤਮ ਹੋ ਗਿਆ। ਲੱਗਦਾ ਵੀ ਕੁਛ ਬਚਿਆ ਹੋਊ।
ਕਾਰਨ ਵਗੈਰਾ ਪਤਾ ਲੱਗਾ ਕੁਛ?
ਪਤਾ ਨਹੀਂ ਹੁਣ ਕੀ ਕਹਿ ਸਕਦੇ, ਸ਼ਾਰਟ ਸਰਕਟ ਹੀ ਹੋਇਆ।
ਅੰਦਰ ਤਾਂ ਪਾਸਪੋਰਟ ਵਗੈਰਾ ਵੀ ਬਹੁਤ, ਵੀਜ਼ੇ ਵਗੈਰਾ ਸੀ, ਡਾਕੂਮੈਂਟਸ ਸਨ।
ਜਿਹੜਾ ਕੁਛ ਹੋਣਾ ਜੀ, ਫਾਈਲਾਂ ਅੰਦਰ ਹੁੰਦੀਆਂ, ਪਾਸਪੋਰਟ ਵੀ ਜਿਹੜਾ ਕੁਛ ਹੋਣਾ ਪਤਾ ਲੱਗੂਗਾ ਜੀ।